One India Punjabi ਤੇ ਬੀਬੀ ਜਗੀਰ ਕੌਰ ਸਾਡੇ ਨਾਲ ਜੁੜ ਚੁੱਕੇ ਨੇ। ਬੀਬੀ ਜੀ, ਹੁਣੇ-ਹੁਣੇ ਖਬਰ ਸਾਹਮਣੇ ਆਈ ਹੈ ਕਿ ਗੁਰਪ੍ਰਤਾਪ ਸਿੰਘ ਵਡਾਲਾ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਾਉਣ ਜਾ ਰਹੇ, ਕਿੰਨੀ ਕੁ ਸੱਚਾਈ ਹੈ ਇਹਦੇ 'ਚ?
ਗੁਰਪ੍ਰਤਾਪ ਸਿੰਘ ਵਡਾਲਾ ਨਹੀਂ ਬਣਾਉਣ ਜਾ ਰਿਹਾ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ 2 ਦਸੰਬਰ 2024 ਨੂੰ, ਉਹਦੇ ਅਨੁਸਾਰ ਅਸੀਂ ਪੁਨਰ ਸੁਰਜੀਤੀ ਅਕਾਲੀ ਦਲ ਦੀ ਕਰ ਰਹੇ ਹਾਂ, ਕਿਉਂਕਿ ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ, ਅਕਾਲੀ ਦਲ ਇਹ ਬਣਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਔਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਦੋਂ ਫਿਰ ਦੁਬਾਰਾ ਸਾਨੂੰ ਹੁਕਮ ਲਾਇਆ ਗਿਆ ਜਦੋਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਜ਼ੀਰੋ ਤੇ ਆ ਗਿਆ ਕਹਿਣ ਤੋਂ ਭਾਵ ਕਿ ਹਾਸ਼ੀਏ ਤੇ ਆ ਗਿਆ।
ਜੀ,
ਉਸ ਵੇਲੇ ਜਿੰਨੀਆਂ ਵੀ ਸਾਡੇ ਕੋਲ ਕੋਈ ਥੋੜੀਆਂ ਬਹੁਤੀਆਂ ਨਿਰਾਸ਼ਤਾ ਸੀ, ਉਦਾਸੀਨਤਾ ਸੀ ਲੋਕਾਂ ਦੇ ਵਿੱਚ, ਉਹ ਦੂਰ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਸੀਗਾ ਕਿ ਸਾਰੇ ਜਾ ਕੇ ਇਹ ਮੈਂਬਰ, 6 ਮੈਂਬਰ ਬਣਾਏ ਸੀ ਉਹਨਾਂ ਨੇ, ਫਿਰ ਸੱਤਵਾਂ ਪਾਇਆ, ਫਿਰ 2 ਛੱਡ ਗਏ, ਤੇ 5 ਮੈਂਬਰਾਂ ਦੀ ਕਮੇਟੀ ਦੇ ਤਹਿਤ ਸਾਡੀ ਭਰਤੀ ਹੋ ਰਹੀ ਹੈ। ਉਹ ਅਸੀਂ ਬਣਾਵਾਂਗੇ ਆਪਣਾ ਅਕਾਲੀ ਦਲ, ਪੁਨਰ ਸੁਰਜੀਤ ਕਰਾਂਗੇ।
ਇਸ ਅਕਾਲੀ ਦਲ ਦੀ ਵੈਸੇ ਰੂਪਰੇਖਾ ਕੀ ਹੋਏਗੀ ਬੀਬੀ ਜੀ, ਕਿਹੜੇ ਕਿਹੜੇ ਲੀਡਰ ਇਹ 'ਚ ਹੋਣਗੇ ਸ਼ਾਮਿਲ ਜੀ?
ਪੂਰੀ ਪੂਰੀ ਸੰਵਿਧਾਨਿਕ ਤੌਰ ਤੇ ਹੋਏਗੀ, ਲੀਡਰ ਪਹਿਲਾਂ ਪਬਲਿਕ ਹੋਏਗੀ, ਪਹਿਲਾਂ ਲੋਕ ਆਉਣਗੇ, ਪਹਿਲਾਂ ਲੋਕ ਆਉਣਗੇ, ਫਿਰ ਲੋਕ ਜਿਹੜੇ ਹੈ ਅੱਗੋਂ ਆਪਣੇ ਆਪਣੇ ਸਰਕਲਾਂ ਦੇ ਜਥੇਦਾਰ ਚੁਣਨਗੇ, ਡੈਲੀਗੇਟ ਚੁਣ ਕੇ ਜ਼ਿਲ੍ਹੇ ਦੇ ਡੈਲੀਗੇਟ ਚੁਣਨਗੇ, ਫਿਰ ਪ੍ਰਧਾਨ ਬਣਨਗੇ, ਫਿਰ ਪ੍ਰਧਾਨ ਜਿਹੜਾ ਪਾਰਟੀ ਦਾ ਚੁਣਿਆ ਜਾਊ।
ਜਿਹੜੇ 5 ਮੈਂਬਰ ਮਸਲਨ ਇਹ ਸਮਝ ਲਈਏ ਕਿ ਜਿਹੜੀ ਨਵੀਂ ਭਰਤੀ ਹੋ ਰਹੀ ਹੈ, ਇਹ ਨਵੇਂ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ?
ਨਵੇਂ ਅਕਾਲੀ ਦਲ ਦਾ ਨਹੀਂ, 1920 ਵਾਲੇ ਦੀ।
ਅੱਛਾ ਜੀ, ਤੇ ਇਸ ਅਕਾਲੀ ਦਲ ਦੀ
ਭਗੌੜਾ ਦਲ ਹੋ ਗਿਆ ਨਾ, ਉਹਦੇ ਵੱਖਰਾ ਹੋ ਗਿਆ ਭਗੌੜਾ ਦਲ।
ਨਹੀਂ, ਇੱਕ ਪਾਸੇ
ਬਾਦਲ ਦਲ ਬਣਾ ਲਿਆ ਉਹਨਾਂ ਨੇ, ਬਾਦਲ ਦਲ ਬਣਾ ਲਿਆ ਉਹਨਾਂ ਨੇ, ਅਕਾਲੀ ਦਲ ਨਹੀਂ ਰਹਿਣ ਦਿੱਤਾ, ਉਹਨਾਂ ਨੇ ਧੜਾ ਬਣਾ ਲਿਆ ਇੱਕ।
ਵੈਸੇ ਜੇ ਕਨਸਟੀਟਿਊਸ਼ਨਲੀ ਦੇਖੀਏ ਬੀਬੀ ਜੀ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਨਿਸ਼ਾਨ ਹੈ ਤੱਕੜੀ, ਉਹ ਅਜੇ ਵੀ ਉਹਨਾਂ ਕੋਲ ਹੈ, ਫਿਰ ਸ਼੍ਰੋਮਣੀ ਅਕਾਲੀ ਦਲ ਤੱਕੜੀ ਵਾਲਾ ਤਾਂ ਉਹੀ ਮੰਨਿਆ ਜਾਊਗਾ।
ਫਿਰ ਕੀ ਹੋ ਗਿਆ, ਉਹ ਤੇ ਹੁਣ ਸਮਾਂ ਦੱਸੇਗਾ ਨਾ, ਜਿਹੜੀ ਅਸੀਂ ਭਰਤੀ ਕਰਾਂਗੇ ਆਥੈਂਟਿਕ ਭਰਤੀ ਕਿਹਨਾਂ ਦੀ ਹੈ, ਆਥੈਂਟਿਕ ਭਰਤੀ ਦੇ ਨਾਲ ਅਸੀਂ ਉੱਤੇ ਨਿਸ਼ਾਨ ਫਿਰ ਸਾਨੂੰ ਅਸੀਂ ਅਲਾਟ ਕਰਾਵਾਂਗੇ, ਕਿਹੜਾ ਮਿਲਦਾ ਲੈ ਲਾਂਗੇ।
ਕੀ ਬੀਬੀ ਜਗੀਰ ਕੌਰ ਇਸ ਅਕਾਲੀ ਦਲ ਦੇ ਪ੍ਰਧਾਨ ਹੋਣਗੇ?
ਕਿਉਂ ਪ੍ਰਧਾਨ ਮੈਂ ਹੋਊਂਗੀ, ਜਿਹਨੂੰ ਡੈਲੀਗੇਟ ਚੁਣਨਗੇ ਉਹ ਹੋਏਗਾ।
ਠੀਕ ਹੈ, ਮਤਲਬ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਸਾਰਾ ਕੁਝ ਹੋਏਗਾ।
ਹਾਂ, ਸਾਰਾ ਕਨਸਟੀਟਿਊਸ਼ਨਲੀ ਹੋਏਗਾ ਔਰ ਸਾਰਾ ਡੈਮੋਕ੍ਰੈਟਿਕ ਵੇ ਨਾਲ ਹੋਏਗਾ, ਸਾਰਾ ਪੂਰਾ ਆਧਾਰ ਕਾਰਡ ਜਿੱਦਾਂ ਕਿਹਾ ਸਿੰਘ ਸਾਹਿਬ ਨੇ, ਉਹਦੇ ਨਾਲ ਭਰਤੀ ਹੋ ਰਹੀ ਹੈ।
ਜੀ ਜੀ, ਠੀਕ ਹੈ, ਠੀਕ ਹੈ ਬੀਬੀ ਜੀ, ਬਹੁਤ ਸ਼ੁਕਰੀਆ।
ਮਿਹਰਬਾਨੀ।
One india punjabi ਤੇ ਬੀਬੀ ਜਗੀਰ ਕੌਰ ਸਾਡੇ ਨਾਲ ਜੁੜ ਚੁੱਕੇ ਨੇ। ਬੀਬੀ ਜੀ, ਹੁਣੇ-ਹੁਣੇ ਖਬਰ ਸਾਹਮਣੇ ਆਈ ਹੈ ਕਿ ਗੁਰਪ੍ਰਤਾਪ ਸਿੰਘ ਵਡਾਲਾ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਾਉਣ ਜਾ ਰਹੇ, ਕਿੰਨੀ ਕੁ ਸੱਚਾਈ ਹੈ ਇਹਦੇ 'ਚ?
ਗੁਰਪ੍ਰਤਾਪ ਸਿੰਘ ਵਡਾਲਾ ਨਹੀਂ ਬਣਾਉਣ ਜਾ ਰਿਹਾ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ 2 ਦਸੰਬਰ 2024 ਨੂੰ, ਉਹਦੇ ਅਨੁਸਾਰ ਅਸੀਂ ਪੁਨਰ ਸੁਰਜੀਤੀ ਅਕਾਲੀ ਦਲ ਦੀ ਕਰ ਰਹੇ ਹਾਂ, ਕਿਉਂਕਿ ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ, ਅਕਾਲੀ ਦਲ ਇਹ ਬਣਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਦੋਂ ਫਿਰ ਦੁਬਾਰਾ ਸਾਨੂੰ ਹੁਕਮ ਲਾਇਆ ਗਿਆ ਜਦੋਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਜ਼ੀਰੋ ਤੇ ਆ ਗਿਆ ਕਹਿਣ ਤੋਂ ਭਾਵ ਕਿ ਹਾਸ਼ੀਏ ਤੇ ਆ ਗਿਆ।
ਜੀ,
ਉਸ ਵੇਲੇ ਜਿੰਨੀਆਂ ਵੀ ਸਾਡੇ ਕੋਲ ਕੋਈ ਥੋੜੀਆਂ ਬਹੁਤੀਆਂ ਨਿਰਾਸ਼ਤਾ ਸੀ, ਉਦਾਸੀਨਤਾ ਸੀ ਲੋਕਾਂ ਦੇ ਵਿੱਚ, ਉਹ ਦੂਰ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਸੀਗਾ ਕਿ ਸਾਰੇ ਜਾ ਕੇ ਇਹ ਮੈਂਬਰ, 6 ਮੈਂਬਰ ਬਣਾਏ ਸੀ ਉਹਨਾਂ ਨੇ, ਫਿਰ ਸੱਤਵਾਂ ਪਾਇਆ, ਫਿਰ 2 ਛੱਡ ਗਏ ਤੇ 5 ਮੈਂਬਰਾਂ ਦੀ ਕਮੇਟੀ ਦੇ ਤਹਿਤ ਸਾਡੀ ਭਰਤੀ ਹੋ ਰਹੀ ਹੈ। ਉਹ ਅਸੀਂ ਬਣਾਵਾਂਗੇ ਆਪਣਾ ਅਕਾਲੀ ਦਲ, ਪੁਨਰ ਸੁਰਜੀਤ ਕਰਾਂਗੇ।
ਇਸ ਅਕਾਲੀ ਦਲ ਦੀ ਵੈਸੇ ਰੂਪਰੇਖਾ ਕੀ ਹੋਏਗੀ ਬੀਬੀ ਜੀ, ਕਿਹੜੇ ਕਿਹੜੇ ਲੀਡਰ ਇਹ 'ਚ ਹੋਣਗੇ ਸ਼ਾਮਿਲ ਜੀ?
ਪੂਰੀ ਪੂਰੀ ਸੰਵਿਧਾਨਿਕ ਤੌਰ ਤੇ ਹੋਏਗੀ, ਲੀਡਰ ਪਹਿਲਾਂ ਪਬਲਿਕ ਹੋਏਗੀ, ਪਹਿਲਾਂ ਲੋਕ ਆਉਣਗੇ, ਪਹਿਲਾਂ ਲੋਕ ਆਉਣਗੇ, ਫਿਰ ਲੋਕ ਜਿਹੜੇ ਹੈ ਅੱਗੋਂ ਆਪਣੇ ਆਪਣੇ ਸਰਕਲਾਂ ਦੇ ਜਥੇਦਾਰ ਚੁਣਨਗੇ, ਡੈਲੀਗੇਟ ਚੁਣ ਕੇ ਜ਼ਿਲ੍ਹੇ ਦੇ ਡੈਲੀਗੇਟ ਚੁਣਨਗੇ, ਫਿਰ ਪ੍ਰਧਾਨ ਬਣਨਗੇ, ਫਿਰ ਪ੍ਰਧਾਨ ਜਿਹੜਾ ਪਾਰਟੀ ਦੇ ਚੁਣਿਆ ਜਾਊ।
ਜਿਹੜੇ 5 ਮੈਂਬਰ ਮਸਲਨ ਇਹ ਸਮਝ ਲਈਏ ਕਿ ਜਿਹੜੀ ਨਵੀਂ ਭਰਤੀ ਹੋ ਰਹੀ ਹੈ ਇਹ ਨਵੇਂ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ?
ਨਵੇਂ ਅਕਾਲੀ ਦਲ ਦਾ ਨਹੀਂ, 1920 ਵਾਲੇ ਦੀ।
ਅੱਛਾ ਜੀ, ਤੇ ਇਸ ਅਕਾਲੀ ਦਲ ਦੀ
ਭਗੌੜਾ ਦਲ ਹੋ ਗਿਆ ਨਾ, ਉਹਦੇ ਵੱਖਰਾ ਹੋ ਗਿਆ ਭਗੌੜਾ ਦਲ।
ਨਹੀਂ, ਇੱਕ ਪਾਸੇ
ਬਾਦਲ ਦਲ ਬਣਾ ਲਿਆ ਉਹਨਾਂ ਨੇ, ਬਾਦਲ ਦਲ ਬਣਾ ਲਿਆ ਉਹਨਾਂ ਨੇ, ਅਕਾਲੀ ਦਲ ਨਹੀਂ ਰਹਿਣ ਦਿੱਤਾ, ਉਹਨਾਂ ਨੇ ਧੜਾ ਬਣਾ ਲਿਆ ਇੱਕ।
ਵੈਸੇ ਜੇ ਕਨਸਟੀਟਿਊਸ਼ਨਲੀ ਦੇਖੀਏ ਬੀਬੀ ਜੀ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਨਿਸ਼ਾਨ ਹੈ ਤੱਕੜੀ, ਉਹ ਅਜੇ ਵੀ ਉਹਨਾਂ ਕੋਲ ਹੈ, ਫਿਰ ਸ਼੍ਰੋਮਣੀ ਅਕਾਲੀ ਦਲ ਤੱਕੜੀ ਵਾਲਾ ਤਾਂ ਉਹੀ ਮੰਨਿਆ ਜਾਊਗਾ।
ਫੇਰ ਕੀ ਹੋ ਗਿਆ, ਉਹ ਤੇ ਹੁਣ ਸਮਾਂ ਦੱਸੇਗਾ ਨਾ, ਜਿਹੜੀ ਅਸੀਂ ਭਰਤੀ ਕਰਾਂਗੇ ਆਥੈਂਟਿਕ ਭਰਤੀ ਕਿਹਨਾਂ ਦੀ ਹੈ, ਆਥੈਂਟਿਕ ਭਰਤੀ ਦੇ ਨਾਲ ਅਸੀਂ ਉੱਤੇ ਨਿਸ਼ਾਨ ਫਿਰ ਸਾਨੂੰ ਅਸੀਂ ਅਲਾਟ ਕਰਾਵਾਂਗੇ, ਕਿਹੜਾ ਮਿਲਦਾ ਲੈ ਲਾਂਗੇ।
ਕੀ ਬੀਬੀ ਜਗੀਰ ਕੌਰ ਇਸ ਅਕਾਲੀ ਦਲ ਦੇ ਪ੍ਰਧਾਨ ਹੋਣਗੇ?
ਕਿਉਂ ਪ੍ਰਧਾਨ ਮੈਂ ਹੋਊਂਗੀ, ਜਿਹਨੂੰ ਡੈਲੀਗੇਟ ਚੁਣਨਗੇ ਉਹ ਹੋਏਗਾ।
ਠੀਕ ਹੈ, ਮਤਲਬ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਸਾਰਾ ਕੁਝ ਹੋਏਗਾ।
ਹਾਂ, ਸਾਰਾ ਕਨਸਟੀਟਿਊਸ਼ਨਲੀ ਹੋਏਗਾ ਔਰ ਸਾਰਾ ਡੈਮੋਕ੍ਰੈਟਿਕ ਵੇ ਨਾਲ ਹੋਏਗਾ, ਸਾਰਾ ਪੂਰਾ ਆਧਾਰ ਕਾਰਡ ਜਿੱਦਾਂ ਕਿਹਾ ਸਿੰਘ ਸਾਹਿਬ ਨੇ, ਉਹਦੇ ਨਾਲ ਭਰਤੀ ਹੋ ਰਹੀ ਹੈ।
ਜੀ ਜੀ, ਠੀਕ ਹੈ, ਠੀਕ ਹੈ ਬੀਬੀ ਜੀ, ਬਹੁਤ ਸ਼ੁਕਰੀਆ।
ਮਿਹਰਬਾਨੀ।